ਜੈਕਾਰਾ ਸੋਢੀ ਪਾਤਸ਼ਾਹ ਜੀ ਦਾ, ਜੈਕਾਰਾ ਵੀਰ ਨਾਹਰ ਸਿੰਘ ਜੀ ਦਾ, ਜੈਕਾਰਾ ਬੀਬੀ ਭਾਨੀ ਦਾ। ਧੰਨ ਧੰਨ ਡੇਰਾ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੁਸ਼ਮਾ ਬਾਬਾ ਜੀ ਵੱਲੋਂ 21ਵਾਂ ਜਨਮ ਦਿਹਾੜਾ ਔਰ ਸਭ ਸੰਗਤਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਹੋਣ ਔਰ ਸਾਰੀ ਸੰਗਤਾਂ ਜਨਮ ਦਿਹਾੜੇ ਤੇ ਪਹੁੰਚਣ ਬੜੀ ਧੂਮਧਾਮ ਨਾਲ ਔਰ ਬਾਬਾ ਜੀ ਦਾ ਬਹੁਤ ਜਨਮ ਦਿਹਾੜਾ ਖੁਸ਼ੀਆਂ ਨਾਲ ਮਨਾਇਆ ਜਾਵੇ।
ਬਾਬਾ ਜੀ, ਜਿਹੜਾ ਜਨਮ ਦਿਹਾੜਾ ਮਨਾ ਰਹੇ ਹੋ, ਕਿਹੜੀ ਜਗ੍ਹਾ ਹੋ ਰਿਹਾ ਹੈ?
ਇਹ ਟਿੱਬਾ ਰੋਡ, ਪੁਨੀਤ ਨਗਰ, ਗਲੀ ਨੰਬਰ 6।
ਇਹ ਕਿੰਨਵਾਂ ਹੈਗਾ ਜੀ?
ਇਹ 21ਵਾਂ ਜਨਮ ਦਿਹਾੜਾ ਹੈ ਜੀ।
ਤੇ ਕੀ ਮੈਸੇਜ ਦੋਗੇ ਲੋਕਾਂ ਨੂੰ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਇਸ ਮੇਲੇ ਬਾਰੇ? ਇਹਦੀ ਸ਼ੋਪ।
ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿੱਥੇ ਤੱਕ ਵੀ ਸਭ ਸੰਗਤਾਂ ਸੁਣ ਰਹੀਆਂ ਹਨ, ਸਾਡਾ ਕਾਰਡ ਪਹੁੰਚਿਆ ਨਹੀਂ ਤੇ ਪਹੁੰਚ ਜਾਊਗਾ ਕਾਰਡ, ਔਰ ਸਾਰੀ ਸੰਗਤਾਂ ਹੁੰਮ ਹੁਮਾ ਕੇ ਮੇਲੇ ਵਿੱਚ ਆਉਣ ਔਰ ਬਾਬਾ ਜੀ ਦਾ ਗੁਣਗਾਨ ਕਰਨ ਔਰ ਬਾਬਾ ਜੀ ਦਾ ਦਰਸ਼ਨ ਕਰਨ, ਦੀਦਾਰ ਕਰਨ ਔਰ ਮੇਲੇ ਦੀ ਲੱਖ ਲੱਖ ਸਭ ਸੰਗਤਾਂ ਨੂੰ ਵਧਾਈਆਂ ਹੋਣ।
ਠੀਕ।
ਮੇਰਾ ਨਾਮ ਜੀ ਸਾਹਿਲ ਟੰਡਨ ਹੈ। ਅਸੀਂ ਡੇਰਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਵੱਲੋਂ ਆਪਾਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਜਿਹੜੇ ਬਾਬਾ ਜੀ ਨੇ, ਸੁਸ਼ਮਾ ਬਾਬਾ ਜੀ, ਉਹਨਾਂ ਵੱਲੋਂ ਡੇਰਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। 21ਵਾਂ ਜਨਮ ਦਿਹਾੜਾ ਵਾ ਤੇ ਹੁੰਮ ਹੁਮਾ ਕੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਸਾਰੀ ਸੰਗਤਾਂ ਨੇ ਪਹੁੰਚਣਾ ਹੈ। ਤੇ ਬਾਬਾ ਜੀ ਅੱਗੇ ਇਹੀ ਬੇਨਤੀ ਹੈ ਕਿ ਸਾਰਿਆਂ ਦਾ ਦੁੱਖ ਸੁੱਖ ਸਾਂਝਾ ਕਰਦੇ ਨੇ। ਤੇ ਸਭ ਨੂੰ ਬੇਨਤੀ ਇਹ ਹੈ ਕਿ ਜਿੰਨੀ ਵੀ ਸੰਗਤਾਂ ਦੂਰੋਂ ਦੂਰੋਂ ਆਉਣਗੀਆਂ ਤੇ ਲੰਗਰ ਵੀ ਫੁੱਲ ਅਟੂਟ ਚੱਲੇਗਾ। ਤੇ ਬਾਬਾ ਜੀ ਦੇ ਵੱਲੋਂ ਸਭ ਕੁਝ ਹੱਲ ਕੀਤਾ ਹੋਇਆ ਹੈ ਤੇ ਬਾਬਾ ਜੀ ਸਭ ਕੁਝ ਆਪ ਦੱਸਦੇ ਨੇ, ਜੋ ਵੀ ਕੁਝ ਪੁੱਛਣਾ ਹੋਵੇ ਉਹ ਵੀ ਸਭ ਕੁਝ ਦੱਸਦੇ ਨੇ। ਕੋਈ ਦੁੱਖ ਹੋਵੇ, ਕਿਸੇ ਨੂੰ ਕੁਝ ਵੀ ਹੋਵੇ, ਸਭ ਕੁਝ ਬਾਬਾ ਜੀ ਆਪ ਠੀਕ ਕਰਦੇ ਨੇ। ਡੇਰਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਬਾਬਾ ਸੋਢੀ ਪਾਤਸ਼ਾਹ ਜੀ ਵੱਲੋਂ ਤੇ ਆਪਣਾ ਲੁਧਿਆਣਾ ਤਾਜਪੁਰ ਰੋਡ, ਪੁਨੀਤ ਨਗਰ, ਗਲੀ ਨੰਬਰ 6 ਤੇ ਬੜੀ ਦੂਰੋਂ ਦੂਰੋਂ ਫੱਕਰ ਫਕੀਰ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਤੁਸੀਂ ਸਾਰਿਆਂ ਨੇ ਵੀ ਹੀ ਪਹੁੰਚਣਾ ਹੈ ਤੇ ਮੇਲੇ ਦੀ ਰੌਣਕਾਂ ਨੂੰ, ਸ਼ਾਨ ਆਨ ਨੂੰ, ਸਭ ਨੂੰ ਵਧਾਉਣਾ ਹੈ। ਬਸ ਬੇਨਤੀ ਇਹੀ ਹੈ। ਜੈਕਾਰਾ ਸੋਢੀ ਪਾਤਸ਼ਾਹੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਮੇਰਾ ਨਾਮ ਰਣਜੀਤ ਚਹਿਲ।
ਹਾਂਜੀ।
ਸਾਡਾ 21ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ, ਜਿਨ੍ਹਾਂ ਦਾ 2 ਦਸੰਬਰ ਨੂੰ ਜਨਮ ਦਿਨ ਹੁੰਦਾ ਹੈ। ਉਹ ਜਨਮ ਦਿਨ ਦੀ ਖੁਸ਼ੀ 'ਚ ਅਸੀਂ 21ਵਾਂ ਸਾਲਾਨਾ ਜੋੜ ਮੇਲਾ ਰੱਖਿਆ ਗਿਆ ਹੈ, ਜਿਹੜਾ ਕਿ ਨਿਊ ਪੁਨੀਤ ਨਗਰ ਟਿੱਬਾ ਰੋਡ ਤੇ ਰੱਖਿਆ ਗਿਆ ਹੈ।
ਜਿਹਦੇ ਵਿੱਚ ਕਾਫੀ ਮਸ਼ਹੂਰ ਕਲਾਕਾਰ ਪਹੁੰਚ ਰਹੇ ਨੇ, ਸਾਰੇ ਪੰਜਾਬ ਤੋਂ ਫੱਕਰ ਫਕੀਰ ਪਹੁੰਚ ਰਹੇ ਨੇ। ਬਹੁਤ ਸਾਰੀਆਂ ਸੰਗਤਾਂ ਦਾ ਯੋਗਦਾਨ ਦੇ ਨਾਲ, ਪੂਰੀ ਟੀਮ ਦੇ ਸਹਿਯੋਗ ਦੇ ਨਾਲ ਬਾਬਾ ਸੁਸ਼ਮਾ ਜੀ ਵੱਲੋਂ ਇਹ ਭੰਡਾਰਾ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਡੇ ਸਵਰਗੀ ਅਸ਼ੋਕ ਕੁਮਾਰ ਜੀ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਸੀਗਾ, ਜੋ ਅੱਜ ਸਾਡੇ ਵਿੱਚ ਨਹੀਂ ਨੇ, ਪਰ ਮੌਜੂਦਾ ਫਿਰ ਵੀ ਸਾਡੇ ਵਿੱਚ ਨਾਲ ਖੜ੍ਹੇ ਹੋ ਕੇ ਸਾਡੇ ਸਾਰੇ ਕਾਰਜ ਕਰਾ ਰਹੇ ਨੇ। ਸੋ ਇੰਨਾ ਹੀ ਕਹਿੰਦੇ ਹੋਏ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਤੁਹਾਡਾ?
ਮੈਂ ਬਲਜੀਤ ਬਬਲੀ। ਜੈਕਾਰਾ ਸੋਢੀ ਪਾਤਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਜੀ ਬਾਬਾ ਸੁਸ਼ਮਾ ਜੀ, ਜਿਨ੍ਹਾਂ ਦੇ 21ਵਾਂ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਜਨਮ ਦਿਹਾੜੇ ਦੀ ਯਾਦ ਵਿੱਚ, ਜੋ ਕਿ 2 ਸਤੰਬਰ ਨੂੰ ਬਾਬਾ ਜੀ ਦਾ ਜਨਮ ਦਿਨ ਹੁੰਦਾ ਹੈ, 18 ਭਾਦੋਂ, ਸਾਰੀ ਸੰਗਤ ਪੂਰਾ ਮਹੀਨਾ ਰਲ ਮਿਲ ਕੇ ਇਹ ਮੇਲਾ ਮਨਾਉਂਦੇ ਆ, ਜਨਮ ਦਿਹਾੜਾ ਬਾਬਾ ਜੀ ਦਾ। ਸੋ ਬਾਬਾ ਜੀ ਦੀ 6 ਤਰੀਕ ਦੀ ਮਹਿੰਦੀ ਆ, 7 ਤਰੀਕ ਦਾ ਬਾਬਾ ਜੀ ਦਾ ਜਨਮ ਦਿਹਾੜਾ ਮੇਲੇ ਦੇ ਰੂਪ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਸੰਤ ਮਹਾਂਪੁਰਸ਼ ਪਹੁੰਚ ਰਹੇ ਆ ਇਸ ਮੇਲੇ ਦੇ ਵਿੱਚ। ਬਾਬਾ ਜੀ ਮਨਾ ਰਹੇ ਆ, ਸਾਡੇ ਬਾਬਾ ਸੁਸ਼ਮਾ ਜੀ, ਸਾਡੇ ਸਾਹਿਲ ਜੀ, ਸਾਰਾ ਪਰਿਵਾਰ, ਜਿੰਨਾ ਕਿ ਟੰਡਨ ਪਰਿਵਾਰ, ਸਾਰੇ ਰਲ ਮਿਲ ਕੇ ਸਾਡੇ ਬਾਬਾ ਜੀ ਜਿਹੜੇ ਕਿ ਇਸ ਦਰਬਾਰ ਦੇ ਮੁੱਖ ਸੇਵਾਦਾਰ ਸੀਗੇ ਸਾਡੇ ਅਸ਼ੋਕ ਕੁਮਾਰ ਜੀ, ਸੋ ਉਹਨਾਂ ਦੀ ਬਦੌਲਤ ਬੜੇ ਉਹਨਾਂ ਨੇ ਵੀ ਸੇਵਾ ਨਿਭਾਈ ਆ ਪਿਛਲੇ ਸਾਲ ਵੀ, ਇਸ ਵਾਰ ਸਾਡੇ ਵਿੱਚ ਹੀ ਆ। ਸਾਰੇ ਰਲ ਮਿਲ ਕੇ ਸਾਡੇ ਬਾਬਾ ਜੀ ਦੇ ਨਾਲ ਅਸੀਂ ਖੜ੍ਹੇ ਹਾਂ, ਬਾਂਹ ਨਾਲ ਬਾਂਹ ਲਗਾ ਕੇ ਸਾਡੇ ਰਾਣਾ ਭਾਜੀ, ਹੋਰ ਜਿੰਨੀ ਸੰਗਤ ਆ, ਸਾਰੀ ਰਲ ਕੇ ਬਾਬਾ ਜੀ ਦਾ ਜਨਮ ਦਿਹਾੜਾ 21ਵਾਂ ਸਾਲਾਨਾ ਜੋੜ ਮੇਲਾ ਮਨਾ ਰਹੀ ਆ। ਸੋ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ।
ਤੁਹਾਨੂੰ ਕਿੰਨੇ ਸਾਲ ਹੋ ਗਏ ਸੇਵਾ ਦਾ ਜਾਂ ਇੱਥੇ ਲਗਾਉਂਦੇ?
ਹਾਂ, ਮੈਂ ਤਾਂ ਬਾਬਾ ਜੀ ਦੇ ਨਾਲ ਜੁੜੇ ਨੂੰ, ਸਾਡੇ ਵੀ ਸਥਾਨ ਆ ਬਾਬਾ ਜੀ ਵਡਭਾਗ ਸਿੰਘ ਜੀ ਦਾ। ਜੀ। ਤੇ ਸਾਡੇ ਵੀ ਇਸ ਵਾਰ 29 ਤਰੀਕ ਦਾ ਅਸੀਂ ਮਨਾ ਰਹੇ ਹਾਂ। ਤੇ ਸਾਨੂੰ ਘੱਟੋ ਘੱਟ ਵੀ 30 ਸਾਲ ਬਾਬਾ ਜੀ ਦੇ ਸਥਾਨ ਨਾਲ ਜੁੜਿਆਂ ਨੂੰ ਹੋ ਗਏ ਆ। ਤੇ ਬਾਬਾ ਜੀ ਸਾਡੇ ਗੁਰੂ ਆ ਮੇਰੇ ਸੁਸ਼ਮਾ ਜੀ, ਅਸੀਂ ਇਹਨਾਂ ਦੇ ਚਰਨਾਂ ਨਾਲ ਜੁੜ ਕੇ ਬਾਬਾ ਜੀ ਦੇ ਨਾਲ ਲੱਗੇ ਹੋਏ ਹਾਂ, ਇਹਨਾਂ ਦੀ ਸੇਵਾ ਕਰਦੇ ਪਏ ਹਾਂ।
ਤੇ ਕਿਹੜੇ ਕਿਹੜੇ ਸਿੰਗਰ ਆ ਰਹੇ ਇਸ ਮੇਲੇ ਦੇ ਵਿੱਚ?
ਸਿੰਗਰ ਅਮਿਤ ਧਰਮਕੋਟੀ ਜੀ ਹੈ, ਸੁਨੀਲ ਹੀਰਾ, ਮਾਸਟਰ ਸੰਜੂ ਆ, ਹੋਰ ਵੀ ਬਹੁਤ, ਬਲਜੀਤ ਜੱਸੀ ਆ ਫਗਵਾੜੇ ਤੋਂ, ਹੋਰ ਕਾਫੀ ਕਲਾਕਾਰ ਹੈ ਜੋ ਕਿ ਇਸ ਦਰਬਾਰ ਤੇ ਹਾਜ਼ਰੀ।
ਇਸ ਮੇਲੇ ਲਈ ਲੋਕਾਂ ਨੂੰ ਬਹੁਤ ਹੀ ਬੇਸਬਰੀ ਦੇ ਲਈ ਇੰਤਜ਼ਾਰ ਹੁੰਦਾ, ਉਹ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਵੀ ਆਓ ਇਸ ਮੇਲੇ ਦੇ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲਓ, ਸੋਢੀ ਪਾਤਸ਼ਾਹ ਜੀ ਦਾ, ਬਾਬਾ ਸੁਸ਼ਮਾ ਜੀ ਦਾ। ਇਸ ਦਰਬਾਰ ਤੋਂ ਵੱਡੇ ਵੱਡੇ ਅੜੇ ਹੋਏ ਕੰਮ ਜਿਹੜੇ ਆ ਕਿ ਵੀਰ ਨਾਹਰ ਸਿੰਘ ਜੀ ਸਭ ਦੇ ਕਸ਼ਟ ਦੂਰ ਕਰਦੇ ਆ, ਜੋ ਕਿ ਕਿਸੇ ਦੇ ਕੰਮ ਅੜੇ ਹੋਏ ਇਸ ਦਰਬਾਰ ਤੋਂ ਠੀਕ ਹੁੰਦੇ ਆ। ਤੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਹਾਜ਼ਰੀ ਭਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ।
ਤੇ ਹੋਰ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ ਇਸ ਮੇਲੇ ਦੇ ਵਿੱਚ?
ਪ੍ਰਬੰਧ ਬਹੁਤ ਸਾਰੇ ਇਸ ਪੂਰੇ ਮਹੱਲੇ ਵੱਲੋਂ ਕੀਤੇ ਗਏ ਆ, ਪੂਰੀਆਂ ਸੰਗਤਾਂ ਵੱਲੋਂ ਕੀਤੇ ਗਏ, ਬਾਬਾ ਜੀ ਵੱਲੋਂ ਕੀਤੇ ਗਏ ਆ, ਜੋ ਕਿ ਲੰਗਰ ਦੇ ਪ੍ਰਬੰਧ ਆ, ਸਾਰੇ ਪਾਣੀ ਦੇ ਹੋ ਗਏ ਆ, ਜੋ ਕਿ ਜਿੰਨੀ ਸੰਗਤ ਆਈ ਆ, ਉਹਨਾਂ ਦੀ ਜਿਹੜੀ ਆਊਗੀ, ਉਹਨਾਂ ਦੇ ਸਾਰਿਆਂ ਜੀ ਆਇਆਂ ਦੇ ਵਾਸਤੇ ਉਹਨਾਂ ਦਾ welcome ਕਰਨ ਲਈ ਬਹੁਤ ਸਾਰਾ ਪ੍ਰਬੰਧ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਭਾਜੀ, ਇੱਥੇ ਨਾ ਮਿਤੀ 7/9/2024 ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਸ਼ਮਾ ਜੀ ਭੰਡਾਰਾ ਕਰਵਾ ਰਹੇ ਨੇ। ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਸੋਢੀ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦਾ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾ ਰਹੇ ਨੇ, ਜਿਸ ਵਿੱਚ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਫੱਕਰ, ਫਕੀਰ, ਸਾਈਂ, ਜੋ ਵੀ ਬਾਬੇ ਆ, ਦੂਰੋਂ ਨੇੜਿਓਂ ਸੰਗਤਾਂ ਹੁੰਮ ਹੁਮਾ ਕੇ ਇਸ ਦਰਬਾਰ 'ਤੇ ਪਹੁੰਚਣਗੀਆਂ ਅਤੇ ਇਸ ਦਰਬਾਰ ਦੀ ਜਿਹੜੀ ਸ਼ੋਭਾ ਨੂੰ ਵਧਾਉਣਗੀਆਂ।
ਕਿੰਨਵਾਂ ਭੰਡਾਰਾ ਹੈ?
ਇਹ ਜੀ 21, 21ਵਾਂ ਭੰਡਾਰਾ ਹੈ ਜੀ। ਹਰ ਸਾਲ ਬਹੁਤ ਹੀ ਧੂਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਹ ਭੰਡਾਰਾ ਮਨਾਇਆ ਜਾਂਦਾ ਜੀ।
ਕਿਹੜੀ ਜਗ੍ਹਾ ਹੁੰਦਾ ਇਹ ਭੰਡਾਰਾ?
ਇਹ ਭੰਡਾਰਾ ਗਲੀ ਪੁਨੀਤ ਨਗਰ, ਗਲੀ ਨੰਬਰ 6, ਮੁਹੱਲਾ ਪੁਨੀਤ ਨਗਰ ਦੇ ਵਿੱਚ ਮਨਾਇਆ ਜਾਂਦਾ ਜੀ।
ਇਸ ਮੇਲੇ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਹੁੰਦੀ ਹੈ। ਕਿੰਨੇ ਸਾਲ ਤੋਂ ਲੋਕ, ਯਾਨੀ ਹਰ ਸਾਲ ਲੋਕ ਬਹੁਤ ਹੀ ਧੂਮਧਾਮ ਦੇ ਨਾਲ ਇਹ ਮੇਲਾ ਦੇਖਦੇ ਨੇ।
ਜੀ।
ਉਹਨਾਂ ਲੋਕਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਲੋਕਾਂ ਦੀ ਸ਼ਰਧਾ ਹੈ ਜੀ। ਲੋਕਾਂ ਦੀ ਸ਼ਰਧਾ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਭੰਡਾਰਾ ਕਰਵਾਇਆ ਜਾਂਦਾ ਵਾ। ਦੂਰੋਂ ਦੂਰੋਂ ਸਾਰੇ ਡਿਸਟ੍ਰਿਕਟ ਦੇ ਵਿੱਚੋਂ ਲੋਕ ਜਿਹੜੇ ਆ ਇਸ ਭੰਡਾਰੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਆ ਅਤੇ ਸ਼ਰਧਾ ਦੇ ਨਾਲ ਬਾਬਾ ਵਡਭਾਗ ਸਿੰਘ ਜੀ ਨੂੰ ਨਤਮਸਤਕ ਕਰਦੇ ਨੇ ਅਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਨੇ।
ਤੇ ਇਸ ਮੇਲੇ 'ਚ ਕਿਹੜੇ ਕਿਹੜੇ ਸਿੰਗਰ ਤੇ ਕਿਹੜੇ ਕਿਹੜੇ ਸੂਫੀ ਗਾਇਕ ਆ ਰਹੇ ਨੇ?
ਉਹਦੇ ਬਾਰੇ ਤਾਂ ਸਾਡੇ ਐਂਕਰ ਮੈਡਮ ਬਬਲੀ ਜੀ ਆ, ਉਹ ਤੁਹਾਨੂੰ ਬਰੀਫ ਕਰਨਗੇ।
ਮੇਰਾ ਇੱਕ ਸਵਾਲ ਹੈਗਾ ਜੀ, ਹਰ ਮੇਲੇ ਦੇ ਵਿੱਚ ਆਪਾਂ ਜਾਂਦੇ ਹਾਂ ਤੇ ਮੇਲੇ ਦੇ ਵਿੱਚ ਸਿਗਰਟਾਂ ਬੜੀਆਂ ਫੂਕਦੇ ਆ।
ਜੀ।
ਉਹਨਾਂ ਨੂੰ ਕੀ ਮੈਸੇਜ ਦੋਗੇ?
ਕੋਸ਼ਿਸ਼ ਕਰਾਂਗੇ ਜੀ ਇਸ ਵਾਰ ਜਿਹੜਾ ਇਹ ਸਮੋਕਿੰਗ ਵਾਲਾ ਕੰਮ ਨਾ ਹੋਵੇ, ਬਕਾਇਦਾ ਬੋਰਡ ਲਗਾਏ ਜਾਣਗੇ ਨੋ ਸਮੋਕਿੰਗ ਦੇ, ਵੀ ਜੇ ਕਿਸੇ ਨੇ ਇੱਥੇ ਭੰਡਾਰੇ ਦੇ ਵਿੱਚ, ਬਾਬਾ ਜੀ ਦੇ ਏਰੀਏ ਦੇ ਵਿੱਚ ਕੋਈ ਸਮੋਕਿੰਗ ਨਹੀਂ ਕਰੇਗਾ, ਕੋਈ ਡਰਿੰਕ ਨਹੀਂ ਕਰੇਗਾ, ਕੋਈ ਡਰੱਗਸ ਯੂਜ਼ ਨਹੀਂ ਕਰੇਗਾ।
ਤੇ ਸਿਕਿਉਰਿਟੀ ਵਗੈਰਾ ਦੇ ਵੀ ਪ੍ਰਬੰਧ ਕੀਤੇ ਜਾਣਗੇ?
ਉਹ ਸਰ ਤਾਂ ਬਾਅਦ 'ਚ ਦੇਖਾਂਗੇ ਜੀ, ਉਹ ਤਾਂ ਪਰਮਿਸ਼ਨ ਮਿਲਣ 'ਤੇ।
ਅੱਛਾ, ਤੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਜੀ। ਬਸ ਇਹੀ ਕਹਿਣਾ ਚਾਹੁੰਦੇ ਹਾਂ, ਬੇਨਤੀ ਹੱਥ ਬੰਨ੍ਹ ਕੇ ਕਿ ਜੋ ਵੀ ਸੰਗਤਾਂ ਆ, ਹੁੰਮ ਹੁਮਾ ਕੇ ਇਸ ਭੰਡਾਰੇ ਦੇ ਵਿੱਚ ਪਹੁੰਚੋ ਅਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਮਨਾਓ ਅਤੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦਾ ਜਿਹੜਾ ਜਨਮ ਦਿਹਾੜਾ ਵਾ, ਪੂਰੀ ਸ਼ਰਧਾ ਭਾਵਨਾ ਦੇ ਨਾਲ ਮਨਾਓ। ਜੋ ਵੀ ਤੁਸੀਂ ਸੁੱਖਣਾ ਇਸ ਦਰਬਾਰ 'ਤੇ ਸੁੱਖੋਗੇ, ਉਹ ਸਭ ਦੀ ਪੂਰੀ ਹੋਵੇਗੀ। ਸਭ ਦੀਆਂ ਪੂਰੀਆਂ ਹੁੰਦੀਆਂ ਜੀ ਇੱਥੋਂ ਮੰਨਤਾਂ ਅਤੇ ਸਭ ਦੀਆਂ ਪੂਰੀਆਂ ਅੱਗੇ ਤੋਂ ਵੀ ਹੋਣਗੀਆਂ।